ਬਾਬਾ ਅੱਟਲ ਰਾਏ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਸਭ ਤੋਂ ਛੋਟਾ ਸਾਹਿਬਜ਼ਾਦਾ। ਛੋਟੀ ਉਮਰ ਹੈ, ਬੱਚਿਆਂ ਨੂੰ ਖੇਲ ਪਿਆਰੀ ਹੁੰਦੀ ਹੈ। ਜਿਉਂ ਲੱਗੇ ਦੁਪਹਿਰ ਤੋਂ ਪ੍ਰਸ਼ਾਦ ਪਾਣੀ ਛਕ ਕੇ ਖੇਲਣ ਸਾਰੇ ਬੱਚੇ। ਸ਼ਾਮ ਹੋ ਗਈ, ਸੁਨਿਆਰਾਂ ਦਾ ਮੁੰਡਾ ਮੋਹਨ ਨਾਮ ਕਰਕੇ ਉਹਦੇ ਜ਼ਿੰਮੇਦਾਰੀ ਰਹਿ ਗਈ। ਚਲੋ ਬਾਬਾ ਅੱਟਲ ਰਾਏ ਜੀ ਸਭ ਦੇ ਜਥੇ ਕਹਿੰਦੇ ਹੁਣ ਸੌਂ ਜਾਓ ਵੀ, ਚਲੋ ਜਾ ਕੇ ਰੋਟੀ ਪਾਣੀ ਖਾ ਕੇ ਕੱਲ੍ਹ ਫਿਰ ਸਵੇਰ ਸਾਰੇ ਤੋਂ ਦਾਈ ਲਵਾਂਗੇ। ਚਲੇ ਗਏ ਆਪਣੇ ਆਪਣੇ ਘਰੀਂ, ਪ੍ਰਸ਼ਾਦ ਪਾਣੀ ਛਕਿਆ, ਉਹ ਸੌਂ ਗਏ। ਸਵੇਰ ਹੋਇਆ, ਨਹਾ ਧੋ ਕੇ ਕੱਪੜੇ ਲੀੜੇ ਪਹਿਨ ਕੇ ਬਾਬਾ ਅੱਟਲ ਰਾਏ ਜੀ ਨੇ ਸਾਰੇ ਮੁੰਡੇ ਇਕੱਠੇ ਕੀਤੇ। ਚਲੋ ਕਹਿੰਦੇ ਮੋਹਨ ਤੋਂ ਸੁਨਿਆਰੇ ਤੋਂ ਦਾਈ ਲਈਏ। ਆ ਗਏ। ਅੱਗੇ ਰਾਤ ਨੂੰ ਉਸਨੂੰ ਸੱਪ ਡੱਸ ਗਿਆ, ਮੋਹਨ ਵਿਚਾਰਾ ਮਰ ਗਿਆ। ਘਰ ਆ ਕੇ ਬਾਹਰੋਂ ਹੀ ਆਵਾਜ਼ ਦਿੰਦੇ, ਆਵਾ ਮੋਹਨ, ਕੱਲ੍ਹ ਤੇਰੇ ਜ਼ਿੰਮੇਦਾਰੀ ਰਹਿ ਗਈ ਸੀ। ਸੋ ਉਹਦੇ ਮਾਤਾ ਪਿਤਾ ਰੋ ਰਹੇ ਨੇ। ਬਾਬਾ ਜੀ ਚਰਨੀ ਨਮਸਕਾਰ ਕੀਤੀ, ਇਹ ਤਾਂ ਰਾਤ ਇਹਨੂੰ ਸੱਪ ਡੱਸ ਗਿਆ, ਮਰ ਗਿਆ। ਨਹੀਂ ਨਹੀਂ, ਬਹਾਨੇ ਬਣਾਉਂਦਾ ਕਹਿਣ ਲੱਗੇ, ਸੱਪ ਨਹੀਂ ਡੱਸ ਗਿਆ, ਦਾਈ ਦੇਣ ਦਾ ਮਾਰਿਆ ਬਹਾਨੇ ਬਣਾਉਂਦਾ। ਨਹੀਂ ਬਾਬਾ ਜੀ ਦੇਖੋ ਮੋਇਆ ਪਿਆ, ਗਲ 'ਚ ਖੁੰਡੀ ਪਾਈ ਬੈਠਾ ਕਰਦਾ ਜਿਉਂਦਾ, ਹਿੱਲਣ ਲੱਗ ਗਿਆ। ਇਸ ਗੱਲ ਦਾ ਪਤਾ ਲੱਗਿਆ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ। ਜਦੋਂ ਨਮਸਕਾਰ ਕਰਨ ਵਾਸਤੇ ਗਏ, ਆਪ ਜੀ ਨੇ ਪਿੱਠ ਫੇਰ ਲਈ ਨੇ, ਨਾਰਾਜ਼ਗੀ ਜ਼ਾਹਰ ਕੀਤੀ। ਸੋ ਕਹਿਣ ਲੱਗੇ, ਦੇਖੋ ਦੁਨੀਆ ਤੇ ਸਭ ਨੇ ਮਰਨਾ ਹੈ, ਮਰਨਾ ਜੰਮਣਾ ਹੁਕਮ ਹੀ ਹੈ ਪਰਮੇਸ਼ਰ ਦਾ। ਅੱਜ ਇਸ ਨੂੰ ਜਿਉਂਦਾ ਕੀਤਾ, ਲੋਕ ਤੁਹਾਡੇ ਦਰਵਾਜ਼ੇ ਤੇ ਜਦੋਂ ਕੋਈ ਮਰੇਗਾ ਉਹਨੂੰ ਸਿੱਟ ਜਾ ਕਰਨਗੇ ਵੀ ਜਿਉਂਦਾ ਤਾਂ ਕਰ ਹੀ ਦਿੰਦੇ, ਰੱਬ ਦੇ ਸ਼ਰੀਕ ਬਣ ਜਾਓ, ਬਸ ਕਰੀ ਚੱਲੋ ਖੇਡਾਂ। ਸੋ ਦੇਖੋ ਜਾਂ ਤੂੰ ਰਹੇਗਾ ਜਾਂ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿਣਗੀਆਂ। ਉਸੀ ਵਕਤ ਬਾਬਾ ਅੱਟਲ ਰਾਏ ਨੇ, ਜਿੱਥੇ ਅੱਜ ਅਟਲ ਦਾ ਮੰਦਰ ਹੈ, ਚਾਦਰ ਤਾਣ ਕੇ ਸਰੀਰ ਨਹੀਂ ਹੁਣ ਛੱਡ ਜਾਂਦੇ, ਜਿਵੇਂ ਸੱਪ ਕੰਜ ਤਿਆਗ ਜਾਂਦਾ ਹੁੰਦਾ ਹੈ। ਫਿਰ ਉਸ ਤੋਂ ਬਾਅਦ ਗੁਰੂ ਜੀ ਨੇ ਬਹੁਤ ਸਾਰੇ ਵਰ ਦਿੱਤੇ ਇਹ ਸਰੀਰ ਤਿਆਗਣਾ। ਇਸੀ ਤਰ੍ਹਾਂ ਗੁਰੂ ਛੇਵੇਂ ਪਾਤਸ਼ਾਹ ਨੇ 4 ਜੰਗ ਕੀਤੇ ਨੇ। ਜੰਗ ਆਪ ਕਿਸੇ ਦੇਸ਼ ਦੇ ਵਾਸਤੇ ਨਹੀਂ ਕੀਤੇ, ਕੋਈ ਚੜ੍ਹ ਕੇ ਆਉਂਦਾ ਉਹਨੂੰ ਜਵਾਬ ਦੇ ਦਿੰਦੇ ਹੁੰਦੇ ਸਨ। ਗੁਰੂ ਪੰਚਮ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਆਪ ਜੀ ਨੇ ਸ਼ਸਤਰ ਪਹਿਨੇ ਸਨ, ਦੋ ਤਲਵਾਰਾਂ ਮੀਰੀ ਪੀਰੀ ਦੀਆਂ ਪਹਿਨੀਆਂ ਸਨ। ਸੋ 4 ਦਫਾ ਚੜ੍ਹਾਈ ਕੀਤੀ, ਸ਼ਾਹਜਹਾਨ ਨੇ ਉਹਦਾ ਜਵਾਬ ਦੇ ਦਿੱਤਾ। ਆਖਰੀ ਜੰਗ ਜਿਹੜਾ ਸੀ ਪੈਂਦੇ ਖਾਂ 1 ਲੱਖ ਫੌਜ ਨੂੰ ਚੜ੍ਹਾ ਕੇ ਲੈ ਕਰਤਾਰਪੁਰ ਦਾ ਹੋਇਆ। ਗੁਰੂ ਜੀ ਨੇ 4 ਪਹਿਰ ਤੋਂ ਜ਼ਿਆਦਾ ਜੰਗ ਨਹੀਂ ਕੀਤਾ, 4 ਪਹਿਰ ਵੀ ਸਭ ਨੂੰ ਖਤਮ ਕਰ ਦਿੰਦੇ ਹੁੰਦੇ। ਉਹ ਜੰਗ ਕਰਕੇ ਚਾਰ ਚੁਫੇਰੇ ਲੋਥਾਂ ਹੀ ਲੋਥਾਂ ਪਈਆਂ। ਆਪ ਜੀ ਕੀਰਤਪੁਰ ਸਾਹਿਬ ਆ ਗਏ। ਉੱਥੇ ਆ ਕੇ ਸ਼ਸਤਰ ਉਤਾਰ ਤੇ ਵੀ ਇੰਨਾ ਹੀ ਹੁਕਮ ਸੀ ਕਰਤਾਰ ਦਾ, ਸ਼ਸਤਰ ਲਾਹ ਦਿੱਤੇ। ਵੱਡਾ ਸਾਹਿਬਜ਼ਾਦਾ ਬਾਬਾ ਗੁਰਦਿੱਤਾ, ਆਪ ਜੀ ਦਾ ਸ਼ਿਕਾਰ ਖੇਲਣਾ, ਜਿਹੜੇ ਦੁਖਦਾਈ ਜਾਨਵਰ ਹੋਰ ਜੀਵਨ ਦੁਖਦਾਈ ਹੁੰਦੇ ਸੀ ਉਹਨਾਂ ਦਾ ਸ਼ਿਕਾਰ ਕਰਦੇ ਹੁੰਦੇ। ਸੋ ਆਪ ਜੀ ਸ਼ਿਕਾਰ ਗਏ, ਕੁਛ ਸਿੱਖਣ ਨਾਲ ਦੂਰੋਂ ਆਇਆ ਐਸਾ ਪ੍ਰਤੀਤ ਹੋਇਆ ਸ਼ੇਰ ਖੜਾ। ਆਪ ਜੀ ਨੇ ਕੱਸ ਕੇ ਬਾਣ ਮਾਰਿਆ, ਲੱਗਿਆ, ਅੱਗੇ ਜਾ ਕੇ ਦੇਖਿਆ ਗਊ ਸੀ, ਗਊ ਮਰ ਗਈ। ਪਹਾੜੀਏ ਲੋਕ ਇਕੱਠੇ ਹੋ ਗਏ, ਉਹ ਕਹਿੰਦੇ ਜਾਂ ਤਾਂ ਸਾਡੀ ਗਊ ਜਿਉਂਦੀ ਕਰ ਦਿਓ, ਨਹੀਂ ਅਸੀਂ ਬਾਦਸ਼ਾਹ ਪਾਸ ਸ਼ਿਕਾਇਤ ਕਰਾਂਗੇ।
ਸੋ ਇਹ ਗੱਲ ਬੜੀ ਮੁਸ਼ਕਲ ਹੋ ਗਈ। ਬਾਬਾ ਜੀ ਕਹਿਣ ਲੱਗੇ, ਤੁਸੀਂ ਗਊ ਦੀ ਕੀਮਤ ਲੈ ਲਓ। ਨਹੀਂ। ਦੋ ਗਊਆਂ ਦੀ ਕੀਮਤ ਲੈ ਲਓ। ਨਹੀਂ। ਚੌਂ ਦੀ ਕੀਮਤ ਲੈ ਲਓ। ਨਹੀਂ। 10-20 ਗਊਆਂ ਦੀ ਕੀਮਤ ਲੈ ਲਓ। ਨਹੀਂ। ਬਸ ਜਾਂ ਤਾਂ ਗਊ ਜਿਉਂਦੀ ਕਰ ਦਿਓ ਸਾਡੀ, ਨਹੀਂ ਫਿਰ ਦੂਸਰੀ ਗੱਲ ਅਸੀਂ ਬਾਦਸ਼ਾਹ ਪਾਸ ਪੁਕਾਰ ਕਰਾਂਗੇ ਦਿੱਲੀ ਜਾ ਕੇ। ਸੋ ਗੁਰੂ ਹਰਗੋਬਿੰਦ ਮਹਾਰਾਜ ਨੇ ਸ਼ਸਤਰ ਲਾਹ ਦਿੱਤੇ ਸਨ ਜੀ, ਚੜ੍ਹਾਈ ਕਰਕੇ ਸ਼ਸਤਰ ਹੁਣ ਜੰਗ ਕਿਵੇਂ ਕਰਾਂਗੇ? ਇਤਿਹਾਸ ਆਪ ਜੀ ਨੇ ਵੀ ਸੋਚਿਆ, ਬਾਬਾ ਗੁਰਦਿੱਤਾ ਜੀ ਨੇ ਤਾਂ ਬੜੀ ਮੁਸ਼ਕਲ ਹੋ ਗਈ, ਕੀ ਕੀਤਾ ਜਾਏ ਹੁਣ? ਜੇ ਇੱਥੇ ਕਰਾਮਾਤ ਦਿਖਾਉਣੇ ਬੜਾ ਬਾਬੇ ਅਟੱਲ ਨਾਲ ਕੀ ਹੋਈ, ਨਹੀਂ ਦਿਖਾਉਂਦੇ ਤਾਂ ਇਹ ਖਹਿੜਾ ਨਹੀਂ ਛੱਡਣ, ਕੀ ਕੀਤਾ ਜਾਏ? ਅਗਰ ਚੜ੍ਹਾ ਲਿਆ ਫੌਜ, ਬੜਾ ਮੁਸ਼ਕਲ ਹੋ ਜਾਏਗਾ। ਗੁਰੂ ਜੀ ਨੇ ਸ਼ਸਤਰ ਉਤਾਰ ਦਿੱਤੇ ਹੋਏ ਹਨ। ਅਖੀਰ ਇਹ ਜਾਣ ਕੇ ਆਪ ਜੀ ਨੇ ਛਿੱਟਾ ਦੇ ਕੇ ਗਊ ਨੂੰ ਜਿਉਂਦੀ ਕਰ ਦਿੱਤਾ। ਗਊ ਤਾਂ ਜਿਉਂਦੀ ਹੋ ਗਈ, ਖੈਰ ਉਹਨਾਂ ਤੋਂ ਖਹਿੜਾ ਛੁਡਾਇਆ। ਅਖੀਰ ਜਦੋਂ ਆਪ ਆਏ ਮੱਥਾ ਟੇਕਣ ਵਾਸਤੇ, ਨਮਸਕਾਰ ਕਰਨ ਵਾਸਤੇ ਗਏ ਗੁਰੂ ਜੀ ਨੂੰ, ਗੁਰੂ ਜੀ ਨੇ ਉਸ ਤਰ੍ਹਾਂ ਨਾਰਾਜ਼ਗੀ ਜ਼ਾਹਰ ਕੀਤੀ ਜਿਵੇਂ ਅਟੱਲ ਨਾਲ ਕੀਤੀ ਸੀ। ਕਹਿੰਦੇ ਦੇਖੋ, ਮਰਨਾ ਸਭ ਨੇ, ਲੋਕ ਸਾਡੇ ਦਰਵਾਜ਼ੇ।